ਸਮਾਂ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਚੰਗੇ ਅਤੇ ਮਾੜੇ ਦੀ ਪਰਖ ਕਰਾ ਜਾਂਦਾ। ਚੰਗੇ ਸਮੇਂ ਦੇ ਵਿੱਚ ਦੂਰ ਦੇ ਰਿਸ਼ਤੇਦਾਰ, ਮਿੱਤਰ, ਦੁਸ਼ਮਣ ਵੀ ਤੁਹਾਡੇ ਹੁੰਦੇ ਨੇ, ਪਰ ਜਦੋਂ ਸਮਾਂ ਮਾੜਾ ਆਉਂਦਾ ਨਾ, ਉਦੋਂ ਸਭ ਤੋਂ ਪਹਿਲਾਂ ਤੁਹਾਡੇ ਆਪਣੇ ਤੁਹਾਡਾ ਸਾਥ ਛੱਡਦੇ ਨੇ। ਸੋ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਸਮਾਂ ਹਰ ਤਰ੍ਹਾਂ ਦਾ ਆਉਣਾ ਚਾਹੀਦਾ, ਕਿਉਂਕਿ ਜਦੋਂ ਸਮਾਂ ਆਉਂਦਾ ਉਦੋਂ ਹੀ ਸਾਨੂੰ ਸਾਡੇ ਸੱਚੇ ਸੁੱਚੇ ਰਿਸ਼ਤਿਆਂ ਦੀ ਜਿਹੜੀ ਕਦਰ ਪਤਾ ਲੱਗਦੀ ਆ। ਕਿਉਂਕਿ ਜੇ ਅਸੀਂ ਕਹੀਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜੂਮ ਤੁਹਾਡੇ ਨਾਲ ਆ, ਪਰ ਜਦੋਂ ਤੁਹਾਡੇ 'ਤੇ ਮਾੜਾ ਸਮਾਂ ਆਉਂਦਾ, ਉਹਨਾਂ ਵਿੱਚੋਂ ਚੰਦ ਲੋਕ ਹੋਣਗੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਖੜ੍ਹੇ ਹੋਣਗੇ। ਬਹੁਤੇ ਲੋਕਾਂ ਨੇ ਇਹੀ ਗੱਲ ਕਹਿਣਾ, ਸਾਨੂੰ ਤਾਂ ਪਹਿਲਾਂ ਪਤਾ ਸੀ ਕਿ ਇਸ ਤਰ੍ਹਾਂ ਹੋਣੀ ਆ। ਪਰ ਕੁਝ ਸਮੇਂ ਬਾਅਦ ਜਦੋਂ ਪਰਮਾਤਮਾ ਤੁਹਾਡੇ 'ਤੇ ਫਿਰ ਚੰਗਾ ਸਮਾਂ ਲੈ ਕੇ ਆਉਂਦਾ, ਅਤੇ ਸਾਰਿਆਂ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਉਹੀ ਲੋਕ ਚਮਚਾਗਿਰੀ ਕਰਨ ਆਉਂਦੇ ਆ, ਉਹ ਬਾਈ ਯਾਰ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਇੱਕ ਨਾ ਇੱਕ ਦਿਨ ਜ਼ਿੰਦਗੀ 'ਚ ਕਾਮਯਾਬ ਜ਼ਰੂਰ ਹੋਏਗਾ, ਇਹ ਬੰਦੇ ਦੀ ਤਕਦੀਰ 'ਚ ਲਿਖਿਆ ਹੁੰਦਾ। ਅਸੀਂ ਤਾਂ ਪਹਿਲਾਂ ਹੀ ਗੱਲਾਂ ਕਰਦੇ ਹੁੰਦੇ ਸੀ, ਵੇਖੀ ਜਾਈਂ ਇੱਕ ਦਿਨ ਫਲਾਨਾ ਸਿਉਂ ਦਾ ਪੁੱਤ ਆ ਜਿਹੜਾ ਤਰੱਕੀ ਬਹੁਤ ਕਰੂਗਾ, ਤੂੰ ਕਰ ਲਈਂ। ਪਰ ਹਕੀਕਤ ਕੀ ਆ, ਪਿੱਠ ਪਿੱਛੇ ਉਹੀ ਲੋਕ ਕਹਿੰਦੇ ਸੀ ਇਹ ਭੁੱਖਾ ਮਰੂਗਾ, ਇਹਦੇ ਤੋਂ ਦਿਹਾੜੀਆਂ ਨਹੀਂ ਹੋਣੀਆਂ, ਇਹਨੂੰ ਕਿਸੇ ਨੇ ਦਿਹਾੜੀ ਨਹੀਂ ਲੈ ਕੇ ਜਾਣਾ। ਸੋ ਅਕਸਰ ਹੀ ਉਹ ਲੋਕ ਤੁਹਾਨੂੰ ਹਮੇਸ਼ਾ ਪਹਿਲ ਕਦਮੀ ਦੇਣਗੇ ਜਿਹੜੇ ਲੋਕ ਤੁਹਾਡੀ ਪਿੱਠ ਪਿੱਛੇ ਸਭ ਤੋਂ ਪਹਿਲਾਂ ਤੁਹਾਡੀ ਚੁਗਲੀ ਅਤੇ ਨਿੰਦਿਆ ਕਰਦੇ ਹੋਣ। ਅਤੇ ਪਰ ਗੁਰੂ ਸਾਹਿਬਾਨਾਂ ਨੇ ਕਿਹਾ ਵੀ ਜਿੰਨੀ ਕੁ ਨਿੰਦਿਆ ਚੁਗਲੀ ਹੋਵੇ, ਇਨਸਾਨ ਓਨਾ ਹੀ ਤਾਂਹ ਨੂੰ ਜਾਂਦਾ ਅਤੇ ਇੱਕ ਨਿੰਦਕ ਦੇ ਸਿਰ ਭਾਰ ਹੁੰਦਾ। ਜਿਹੜਾ ਕਿਸੇ ਦੀ ਮਾੜੀ ਕਰਦਾ, ਪਰਮਾਤਮਾ ਵੇਂਹਦਾ। ਕੁੱਤਾ ਤਾਂ ਹੈ ਨਹੀਂ ਲੱਤ ਵੱਢ ਖਾਊਗਾ, ਇੱਕ ਨਾ ਇੱਕ ਦਿਨ ਜਿਹੜਾ ਉਹਨੂੰ ਆਪਦੀਆਂ ਕੀਤੀਆਂ ਦੀਆਂ ਸਜ਼ਾ ਭੁਗਤਣੀਆਂ ਪੈਣਗੀਆਂ। ਸਮਾਂ ਬੜਾ ਬਲਵਾਨ ਆ, ਸਮਾਂ।